ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪ੍ਰਿੰਸ ਡੇਅਰੀ ਫਾਰਮ, ਪਿੰਡ ਜਗਦੇਵ ਖੁਰਦ ਤੋਂ।
ਉਹ ਵੇਖੀ ਪਾ ਲਿਆ ਰੱਸਾ ਨੇ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਸੂਏ ਸਵਾਏ ਦਿਖਾਉਣੇ ਆ। ਤੇ ਆਪਾਂ ਪਹੁੰਚੇ ਆ ਭਾਜੀ ਪ੍ਰਿੰਸ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੇ ਬਾਰੇ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ ਜੀ। ਹੋਰ ਠੀਕ ਠਾਕ ਘਰੇ ਪਰਿਵਾਰ?
ਹੋਰ ਸੁਣਾਓ, ਠੀਕ ਠਾਕ? ਵਧੀਆ, ਕਿਰਪਾ ਰੱਬ ਦੀ, ਤੁਸੀਂ ਸੁਣਾਓ ਵੀਰ ਜੀ?
ਹਾਂਜੀ, ਕਿਰਪਾ ਹੀ ਚਾਹੀਦੀ ਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ। ਹਾਂਜੀ,
ਠੀਕ ਹੈ ਜੀ। ਤੇ ਕਿੱਦਾਂ ਰਿਹਾ ਸੀ ਪਿਛਲੀ ਵੀਡੀਓ ਦਾ?
ਮੈਂ ਨਾ ਕਿਰਪਾ ਰੱਬ ਦੀ ਤੇ।
ਅੱਛਾ, ਗਿਆ ਹੀ ਉੱਡਦਾ ਏ?
ਹਾਂਜੀ ਹਾਂਜੀ। ਮਾਲ ਹੀ ਵੀਰ ਜੀ, ਮਾਲ ਹੀ ਵੀਰ ਜੀ ਵਧੀਆ ਪਾਈਦਾ, ਤੁਹਾਨੂੰ ਪਤਾ ਮਾਲ ਤੇ ਪੰਦਰਾਂ ਕੁ ਮਿੰਟ ਲੱਗਦੇ ਮਸਾਂ ਹੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ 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 ਹਾਂਜੀ। ਮਾਲ ਹੀ ਅੱਜ ਹੁਣ ਆਹ ਵੇਖੋ, ਤੋਕੜਾਂ ਤੋਕੜ ਗੱਭਣ ਮੈਂ ਨੋਰਮਲ ਰੇਟ ਤੇ ਦੇ ਦੇਣੀ ਆ।
ਅੱਛਾ
ਹਾਂਜੀ ਹਾਂਜੀ, ਵੀਰ ਭਰਾ ਮੰਗਦੇ ਆ। ਬਾਕੀ ਵੀਰ ਜੀ ਆਪਾਂ ਕੱਟੀਆਂ ਵੀ ਲਈਆਂ ਚਾਰ, ਵੀਰ ਡੇਰੀ ਡੇਰੀ ਤੋਂ ਲਈਆਂ, ਡੇਰੀ ਵਾਲੇ ਵੀਰ ਕੋਲ, ਤੇ ਚਾਰ ਕੱਟੀਆਂ ਜਿਹੜੇ ਵੀਰ ਭਰਾ ਨੂੰ ਚਾਹੀਦੀਆਂ ਹੁਣ ਉਹ ਫੋਨ ਕਰਕੇ ਆਪਾਂ ਨੂੰ ਪੁੱਛ ਸਕਦਾ, ਵੀਡੀਓ ਮੰਗਵਾ ਸਕਦਾ WhatsApp ਤੇ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕਰੀਏ ਜੀ।
ਤੇ ਕਰੀਏ ਸ਼ੁਰੂਆਤ ਜੀ? ਦੱਸਿਆ ਪਹਿਲੇ ਨੰਬਰ ਤੇ ਝੋਟੀ ਇਹ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਸੱਜਰ ਨੇ ਦੁੱਧ ਪਾਇਆ ਪੰਦਰਾਂ ਕਿਲੋ ਮੈਂ ਨੇ, ਤੇ ਲੇਵਾ ਵੇਖੋ ਹੁਣ ਤੋਕੜ ਹੀ ਲਾਈ ਫਿਰਦੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਆਹ ਵੇਖ ਲਓ ਵੀਰ ਜੀ, ਕੱਟਾ ਹੋਇਆ ਤੇ ਨਾੜ ਵੇਖੋ ਮੈਂ ਦੀ, ਲਾਗ ਲਾਗੋਂ ਖਾਓ ਮੜੀ ਬਹਿ ਕੇ ਵੀਰ ਜੀ, ਲਾਗੋਂ ਖਾਓ, ਵੀਰ ਭਰਾਵਾਂ ਨੂੰ ਪਤਾ ਲੱਗਿਆ ਵੀ ਵਾਕਿਆ ਮੈਂ ਹੈਗੀ ਆ।
ਲਓ ਬਾਈ, ਆਹ ਮੇਲ ਕਾਫ ਜੇ ਤੇ ਮਿਲਕ ਵੈਨ ਜਿਹੜੀ ਬਹੁਤ ਹੀ ਜ਼ਿਆਦਾ ਮੋਟੀ ਆ। ਠੀਕ ਹੈ ਠੀਕ ਹੈ। ਲਓ ਬਾਈ, ਐਨ ਪਾਈਪਾਂ ਲੱਗੀਆਂ ਮੋਟੀਆਂ ਸਿੱਧੀਆਂ ਲਾਈਆਂ ਡਾਇਰੈਕਟ ਹੀ ਰੱਬ ਨੇ, ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਵੇਖੋ ਨਾਗਵਾਲ ਪਿਆਗ ਨਹੀਂ ਪੂਰਾ, ਡਾਇਰੈਕਟ ਹੀ ਡਾਇਰੈਕਟ ਹੀ। ਮੈਂ ਨਾ ਵੀਰ ਭਰਾ ਨਾ ਸਮਰਸੀਬਲ ਮੋਟਰ ਨੂੰ ਏਡੀ ਪੈਪ ਲਾਉਂਦੇ ਜਿੱਡੀ ਮੈਂ ਨੂੰ ਲਾ ਛੱਡੀ ਆ ਰੱਬ ਨੇ।
ਠੀਕ ਹੈ ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਇਹਦੇ ਕੋਲ?
ਹਾਂਜੀ, ਇਹ ਵੀਰ ਜੀ ਕਿਸੇ ਨੇ ਮੈਂ ਦੀ ਸਾਰ ਨਹੀਂ ਪਾਈ। ਮਹੀਂ ਵੇਖ ਲਓ ਕਿੱਡੀ ਚੰਗੀ ਜੇ, ਲੇਵਾ ਵੇਖ ਲਓ ਮੈਂ ਦਾ, ਸਾਰ ਹੀ ਨਹੀਂ ਪਾਈ।
ਲੇਵਾ ਤੇ ਸੱਜਰਾਂ ਨੂੰ ਕੱਟਣ ਦਿਆ ਤੇ।
ਵੇਖੋ ਪਛਾਣ ਵੇਖੋ ਕਿੰਨਾ ਕਿੰਨਾ ਆਉਂਦੀ ਹੈ ਗਾਈਆਂ ਵਾਂਗ ਬਾਹਰ।
ਠੀਕ ਹੈ ਠੀਕ ਹੈ। ਲਓ ਜੀ, ਫੁੱਟ ਫੁੱਟ ਹੀ ਬਾਹਰ ਨੂੰ ਆਉਂਦੀ ਤੇ ਆਉਂਦੀ ਅੱਗੇ ਨੂੰ ਆ।
ਮੈਂ ਨਾ ਫੁੱਟ ਫੁੱਟ ਇੱਕ ਤੇ ਆਹੀ ਛੜੀ ਦਾ ਨਾ ਫੁੱਟ ਫੁੱਟ ਸੱਚੀ ਆਉਂਦੀ ਆ ਫੁੱਟ ਫੁੱਟ ਬਾਹਰ।
ਠੀਕ ਹੈ ਠੀਕ ਹੈ।
ਜਿੱਦਣ ਵੀਰ ਜੀ ਇਹ ਸੁੰਦੀ ਹੈ ਨਾ, ਮੈਂ ਇਹਦੇ ਕੋਲ ਖਲੋਤਾ ਨਹੀਂ ਜਾਂਦਾ।
ਹਾਂਜੀ। ਅੱਛਾ ਜੀ।
ਕਈ ਵੀਰ ਭਰਾਵਾਂ ਦਾ ਸ਼ੌਂਕ ਹੁੰਦਾ ਨਾਰਮਲ ਰੇਟ 'ਚ ਮਿਲ ਜੇ ਤੇ ਰਿਕਾਰਡਡ ਮੈਂ ਮਿਲ ਜੇ, ਇਹ ਉਹ ਵੀਰਾਂ ਦਾ ਸ਼ੌਂਕ ਪੂਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਇਹ ਵੀਰ ਜੀ ਝੋਟੀ ਆਈ ਹੈ ਇੱਕ ਲੱਖ ਪੈਂਹਠ ਹਜ਼ਾਰ ਦੀ, ਪਰ ਸੇਵਾ ਨਹੀਂ ਕੀਤੀ ਵੀਰ ਜੀ ਵੀਰ ਹੁਣਾਂ, ਸੇਵਾ ਨਹੀਂ ਕੀਤੀ।
ਅੱਛਾ, ਠੀਕ ਹੈ ਠੀਕ ਹੈ।
ਮੰਨ ਲਓ ਹੁਣ ਵੀਰ ਜੀ ਜਿਹੜੇ ਵੀਰ ਨੇ ਇੱਕ ਲੱਖ ਪੈਂਹਠ ਹਜ਼ਾਰ ਲਿਆ, ਉਹਨੇ ਸੇਵਾ ਥੋੜਾ ਕਰਨ ਆਉਣੀ ਸੀ, ਇਹ ਤਾਂ ਸੇਵਾ ਹੁਣ ਅਗਲੇ ਨੇ ਕਰਨੀ ਸੀ ਨਾ।
ਹਾਂਜੀ ਹਾਂਜੀ,
ਇਹ ਵੀਰ ਜੀ ਇਹ ਦੋ ਮਹੀਨੇ ਚ ਚਾਰ ਪੰਜ ਦਿਨ ਘੱਟ ਜੇ, ਜੇ ਕੋਈ ਦੋਵਾਂ ਮਹੀਨਿਆਂ ਦਾ ਡਾਕਟਰ ਚੈੱਕ ਪਾਸ ਕਰ ਸਕਦਾ ਤੇ ਮੱਝ ਕਰਾ ਲੇ।
ਜਿਹਨੇ ਖਰਚਿਆ ਸੀ। ਅੱਛਾ, ਠੀਕ ਆ।
ਹਾਂਜੀ ਹਾਂਜੀ। ਹੁਣ ਵੀਰ ਜੀ ਆਪਾਂ ਖਾਲੀ ਕਰਕੇ ਦੇਣੀ ਆ, ਜੇ ਚੈੱਕ ਪਾਸ ਇੱਥੇ ਕੋਈ ਕਰਾ ਲੂਗਾ ਗੱਬਣ, ਉਹ ਫਿਰ ਗੱਬਣ ਦਾ ਮੁੱਲ ਕਰ ਲਾਂਗੇ, ਹੁਣ ਨਹੀਂ ਤੇ ਖਾਲੀ ਦਾ ਹੋਊਗਾ, ਕਿਉਂ ਵੀ ਇਹ ਦੋ ਮਹੀਨਿਆਂ ਦੀ ਵੀਰ ਜੀ ਚੈੱਕ ਨਹੀਂ ਹੋਣੀ, ਕਿਉਂ ਵੀ ਜਿਹੜਾ ਡਾਕਟਰ ਕਰ ਸਕਦਾ ਪੰਜ ਛੇ ਦਿਨ ਘੱਟ ਜੇ, ਜਿਹੜਾ ਡਾਕਟਰ ਕਰ ਸਕਦਾ ਉਹ ਆਪਣੀ ਜ਼ਿੰਮੇਵਾਰੀ ਦੇ ਵਿੱਚ ਹੀ ਕਰਾ ਲੇ।
ਤੇ ਉਹ ਹਾਂਜੀ। ਅੱਛਾ, ਠੀਕ ਹੈ ਠੀਕ ਹੈ ਠੀਕ ਆ। ਠੀਕ ਹੈ ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ ਹਾਂਜੀ। ਬਾਕੀ ਵੀਰ ਜੀ ਹੁਣ ਆਪਾਂ ਉਤਰਾ ਕਰਕੇ ਦੇਣੀ, ਕਿਸੇ ਕਿਸੇ ਦੀ ਕਿਸਮਤ ਨੂੰ ਨਿਕਲ ਆਵੇ ਉਹ ਆਪਾਂ ਕਹਿ ਨਹੀਂ ਸਕਦੇ। ਦੁੱਧ ਵੀਰ ਜੀ ਹੋਊਗਾ ਰਕਾ ਨੌ ਕਿਲੋ ਅੱਠ ਕਿਲੋ ਕੰਡੇ ਤੇ ਚਾੜ ਕੇ ਦਾਂਗੇ ਵੀਰ ਜੀ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ। ਲਓ ਜੀ, ਅੱਠ ਲੀਟਰ ਜਿਹੜਾ ਕੰਡੇ ਤੇ ਬਿਲਕੁਲ ਚਾੜਵਾਂ ਦੁੱਧ ਤਿਆਰ ਆ।
ਹਾਂਜੀ ਹਾਂਜੀ, ਅੱਠ ਕਿਲੋ ਕੰਡੇ ਕੰਡਾ ਲਵਾ ਕੇ ਦਾਂਗੇ ਵੀਰ ਜੀ। ਮੈਂ ਨਾ ਸੱਜਣਾ ਮਈਆਂ ਜਿਨ੍ਹਾਂ ਦੇ ਹੁਣ ਦੁੱਧ ਆ ਵੀਰ ਜੀ, ਸੋਲਾਂ ਕਿਲੋ ਮੈਂ ਨੇ ਦੁੱਧ ਪਾਇਆ, ਸੋਲਾਂ ਕਿਲੋ।
ਤੇ ਲੇਵਾ ਲੂਆ ਜਿਹੜਾ। ਅੱਛਾ ਜੀ।
ਤੇ ਲੇਵਾ ਵੇਖੋ ਸੂਲ ਨੂੰ ਲਾਈ ਫਿਰਦੀ ਵੀਰ ਜੀ, ਆ ਸਾਰੀਆਂ ਢਿੱਲਾਂ ਢੁੱਲਾਂ ਕੱਢਦੀ ਆ ਸੱਜਰ ਮੈਂ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਗਾੜੀ ਗੁੜੀ ਮੜੀ ਵਿਖਾਓ ਵੀਰ ਜੀ, ਅੱਗੋਂ ਲੇਵਾ ਵਿਖਾਓ।
ਖੋਲੋ ਮੜੀ ਖੋਲੋ।
ਲਓ ਬਾਈ, ਕੱਦ ਕਾਠ ਜਿਹੜਾ ਚੰਗਾ ਆ ਗਿਆ ਜੀ।
ਬਾਕੀ ਛੋਟੇ ਸਿੰਗ ਦੀ ਆ ਵੀਰ ਜੀ, ਪੂਰੀ ਵੱਡੀ ਮੈਂ ਛੋਟੇ ਸਿੰਗ ਦੀ ਆ, ਜੈਡ ਬਲੈਕ।
ਤੇ ਕਰੋ ਫੇਸ ਕੁਆਲਿਟੀ ਚੈੱਕ ਤੇ ਐ ਨਿਗਾ ਨਿਗਾ ਜਿਹਾ ਸਿੰਘ ਤੇ ਹੈ ਜੈਡ ਬਲੈਕ ਆ। ਤੇ ਥਣ ਭਾਂਡਾ ਜਿਹੜਾ ਕਰਮ ਵਾਲੀ ਨੂੰ ਬਹੁਤ ਹੀ ਚੰਗਾ ਲੱਗਾ ਵਾ।
ਬਸ ਥੋੜੀ ਲੱਸੀ ਜਿਹੜੀ ਹੈਗੀ ਆ ਵੀਰ ਜੀ।
ਠੀਕ ਹੈ ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਮੌਕੇ ਤੇ ਦੁੱਧ ਇਹਦੇ ਕੋਲ ਅੱਠ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਦੁੱਧ ਵੀਰ ਜੀ ਨੇ ਵੱਧ ਦਸ ਕਿਲੋ ਰਮਾਨਾ ਕਰ ਜਾਣਾ, ਪਰ ਕੁਛ ਖੜੇ ਖੜੇ ਸੇ ਸੇਵਾ ਵਾਲਾ ਉਹ ਨਾ ਕੋਈ ਉਹੋ ਜਿਹਾ ਲਾਏ ਜਿਹੋ ਜਿਹੇ ਘਰੋਂ ਆਈ ਆ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਫਿਕਰ ਨਾ ਬੰਨਣ ਵਾਲਾ ਨਾ ਲੈ ਜੇ ਕੋਈ। ਲਓ ਵੀ, ਕੱਦ ਕਾਠ ਵੀ ਚੰਗਾ ਆ ਗਿਆ ਵਾ ਤੇ ਪਿੱਛੇ ਇਹਦੇ ਮੇਲ ਕਾਫ ਜੇ ਤੇ ਆਹ ਵੀ ਝੋਟੀਆਂ ਬਾਈ ਹੋਣਾ ਦੇ ਕੋਲ ਅਜੇ
ਆ ਵੀ
ਇਹ ਅਗਲੀ ਵੀਡੀਓ ਵਾਸਤੇ ਮਾਲ ਵੀਰ ਜੀ,
ਸਾਂਭ ਦਏ ਕਰਨਾ। ਤੇ ਅਗਲੀ ਵੀਡੀਓ ਵਿੱਚ ਇਹ ਪਾਉਣੀਆਂ ਬਾਈ ਉਹਨਾਂ ਨੇ ਤਿਆਰ ਕਰਕੇ।
ਅਗਲੀ ਵੀਡੀਓ 'ਚ ਵੱਡੀਆਂ ਝੋਟੀਆਂ ਪੈਣੀਆਂ ਵੀਰ ਜੀ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਾਲੀ।
ਅੱਛਾ ਜੀ।
ਹਾਂਜੀ।
ਠੀਕ ਹੈ ਠੀਕ ਹੈ ਜੀ। ਲਓ ਬਾਈ, ਅਗਲੇ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ ਤੁਹਾਨੂੰ। ਬਹੁਤ ਹੀ ਚੰਗਾ ਐ, ਨਿੱਕੋ ਜਿਹਾ ਚੌਵਾਂ ਸਾਈਡਾਂ ਤੋਂ ਥਣ ਥੁਣ ਲੱਗਾ ਵਾ।
ਆਹ ਵੇਖੋ ਵੀਰ ਜੀ ਠੰਡੀ ਝੋਟੀ, ਆਹ ਵੇਖੋ ਸੀਲੀਆਂ ਵੇਖ ਲਓ।
ਠੀਕ ਹੈ ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੀ ਬਹੁਤ ਆ ਗਈਆਂ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਹਰ?
ਮੁੱਲ ਵੀਰ ਜੀ ਜੇ ਗੱਭਣ ਨਿਕਲ ਆਵੇ ਫਿਰ ਦਾਂਗੇ ਪਝੱਤਰ ਹਜ਼ਾਰ ਦੀ, ਤੇ ਜੇ ਮੰਨ ਲਓ ਖਾਲੀ ਨਿਕਲ ਆਵੇ ਫਿਰ ਦਾਂਗੇ ਸਤਾਹਠ ਹਜ਼ਾਰ ਦੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ, ਪੂਰੇ ਵੀਰ ਜੀ ਸਤਾਹਠ ਦੀ ਪੂਰੇ ਦੀ ਦੇ ਦਾਂਗੇ।
ਕਰੀਏ ਜਾਇਜ਼ ਜ਼ਹਿਰ।
ਜੇ ਤਾਂ ਗੱਭਣ ਨਿਕਲ ਆਵੇ ਤੁਹਾਨੂੰ ਪਤਾ ਡੇਢ ਲੱਖ ਦੀ ਝੋਟੀ ਆ, ਇਹ ਦੁੱਧ ਤੇ ਵਿਕਣੀ ਆ ਵੀਰ ਜੀ, ਜ਼ਿਆਦਾ ਨਹੀਂ।
ਹਾਂਜੀ ਹਾਂਜੀ।
ਜੇ ਕਿਨੇ ਰਾਜੀ ਕਰਾਉਣੀ ਆ ਨਾ ਸਾਈ ਦੇ ਦੇ ਦਸਾਂ ਦਿਨਾਂ ਨੂੰ ਝੋਟੀ ਪਛਾਣੀ ਨਾ ਜਾਊਗੀ।
ਹਾਂਜੀ। ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਰੀਏ ਮਾਨਤਾਨ ਸਟਾਰਟ ਚੋਂ ਮਾਨਤਾਨ।
ਹਾਂਜੀ। ਨਹੀਂ ਮਾਨ ਤਾਂ ਅੱਗੇ ਬੜਾ ਕਰਤਾ ਜੀ ਵੀਰ ਜੀ।
ਇੱਧਰ ਹੋਣਾ ਇੱਧਰ।
ਅੱਛਾ ਪ੍ਰੇਮ ਭਾਜੀ, ਭਾਈ ਸਤਿ ਸ੍ਰੀ
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ ਵੀਰ ਜੀ।
ਵਧੀਆ ਹੀ ਚਾਹੀਦਾ।
ਹਾਂ, ਮਾਨ ਤਾਨ ਤਾਂ ਬੜਾ ਵਧੀਆ ਕੀਤਾ ਜੀ ਮੁੰਡੇ ਨੇ ਤੁਹਾਡਾ।
ਕਰੀਏ ਮਾਨਤਾਨ ਪ੍ਰੇਮ ਭਾਜੀ ਯਾਰ? ਨਹੀਂ ਕਰੀਏ ਫਿਰ, ਆਂਦੇ ਪ੍ਰੇਮ ਪ੍ਰੇਮ ਹੀ ਆ।
ਹਾਂਜੀ, ਕੋਈ ਨੀ, ਭੈਣ ਭਰਾ ਭੈਣ ਭਰਾ ਫੋਨ ਲਾਵੇ, ਕੋਈ ਨੀ ਕਰਾਂਗੇ,
ਛੋਟ ਵੀਰ ਜੀ ਕਰ ਦਾਂਗੇ ਮੌਕੇ ਤੇ, ਛੋਟ ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ,
ਅੱਛਾ ਜੀ, ਠੀਕ ਹੈ ਠੀਕ ਹੈ।
ਕੋਈ ਗੱਲ ਨਹੀਂ। ਹਾਂਜੀ ਹਾਂਜੀ
ਲਓ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ
ਕੋਈ ਨਹੀਂ,
ਨਹੀਂ ਕਰਨਾ ਪੈਣਾ, ਹੁਣ ਹੀ ਕਰਨਾ ਪੈਣਾ।
ਜ਼ਰੂਰ ਕਰਾਂਗੇ।
ਚਲੋ ਕੋਈ ਨਹੀਂ, ਛੱਡ ਦਾਂਗੇ ਰੁਪਈਆ ਹਜ਼ਾਰ
ਚੱਲ ਕਰੋ ਫਿਰ ਯਾਰ।
ਜ਼ਿਆਦਾ ਧੱਕਾ ਹੋਣਾ ਜੀ।
ਹਜ਼ਾਰ ਛੱਡ ਦਾਂਗੇ, ਕੋਈ ਨੀ।
ਵਾਹ।
ਠੀਕ ਹੈ। ਲਓ ਬਾਈ ਜੀ, ਛਿਆਹਠ।
ਬਾਕੀ ਵੀਰ ਜੀ ਹਜ਼ਾਰ ਛੱਡ ਦਾਂਗੇ, ਛੋਟ ਹੀ ਨਹੀਂ ਵਿੱਚੋਂ। ਬਾਕੀ ਵੀਰ ਜੀ ਪੰਜ ਹਜ਼ਾਰ ਦਾ ਕੋਈ ਕੱਟਾ ਲਾ ਜੇ, ਪਰ
ਹੂੰ।
ਅੱਛਾ ਜੀ।
ਮਿਲਦੀ ਕੱਟੇ ਦੇ ਜੇ।
ਠੀਕ ਹੈ ਠੀਕ ਹੈ ਜੀ।
ਆਹਾ, ਪੰਜ ਹਜ਼ਾਰ ਦਾ ਕੱਟਾ ਲਾ ਜੇ ਮਗਰੋਂ।
ਲਓ ਬਾਈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਇਹੋ ਜਿਹਾ ਮਾਲ ਪ੍ਰੇਮ ਦੀ ਹੱਟੀ ਤੋਂ ਮਿਲਣਾ ਵਾ, ਨਿੱਕੇ ਨਿੱਕੇ ਭਾਅ ਦਾ ਤੇ ਮਾਲ ਵੀ ਚੰਗਾ ਸਾਫ ਸੁਥਰਾ।
ਰਿਕਾਰਡਡ ਮਾਲ।
ਤੇ ਆਜੋ ਬਾਈ ਦੂਜੇ ਨੰਬਰ ਤੇ। ਬਾਈ ਆਹ ਦੱਸਿਓ।
ਭਾਜੀ ਆ ਦੱਸਿਓ ਦੋ ਨੰਬਰ ਝੋਟੀ ਦੇ।
ਮੈਂ ਨਾ ਵੇਖੋ ਵੀਰ ਜੀ ਝੋਟੀ, ਬੁਲਬੁਲ ਦਾ ਬੱਚਾ ਝੋਟੀ ਕਾਦੀ ਆ।
ਅੱਛਾ ਜੀ।
ਵੇਖੋ ਪਲੀ, ਵੇਖੋ ਜੰਮੀ ਪਲੀ ਵੇਖੋ।
ਲਓ ਜੀ, ਬੁਲਬੁਲ ਦਾ ਬੱਚਾ ਆ ਗਿਆ।
ਪਰ ਜੇ ਇਹੋ ਜਿਹੇ ਅੱਜ ਸੌਦੇ ਪਾਉਣੇ ਆ ਨਾ ਵੀਡੀਓ 'ਚ, ਇਹੋ ਜਿਹੇ ਸੌਦੇ ਰੋਜ਼-ਰੋਜ਼ ਨਹੀਂ ਮਿਲਨੇ ਵੀਰ ਜੀ, ਜਿਨ੍ਹਾਂ ਜਿਹਨੇ ਮੁੱਲ ਦੇ ਤੇ ਚੰਗੇ ਰਿਕਾਰਡਡ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਉਹੋ ਜਿਹਾ ਮਾਲ ਮਿਲੂ ਪਰ ਰਿਕਾਰਡਡ ਨਹੀਂ ਆ।
ਇਹ
ਵੇਖੋ ਝੋਟੀ ਜੰਮੀ ਪਲੀ।
ਠੀਕ ਹੈ, ਠੀਕ ਹੈ। ਲਓ ਜੀ, ਵੇਖੋ ਵੱਜਦੀਆਂ ਥਾਪੀਆਂ।
ਹਾਂਜੀ ਹਾਂਜੀ, ਆ ਜਿਹੜੇ ਵੀਰ ਕੋ ਆਈ ਬੜਾ ਮਾਣ ਕੀਤਾ ਉਹਨੇ ਆਪਣਾ।
ਅੱਛਾ ਜੀ।
ਆ ਵੇਖੋ ਪਲੀ ਗੈਂਜਾ ਝੋਟੀ,
ਠੀਕ ਹੈ, ਠੀਕ ਹੈ। ਲਓ ਭਾਜੀ, ਚੱਡਾ ਚੁੱਡਾ ਬਹੁਤ ਹੀ ਚੰਗਾ ਤੇ ਥਣ ਥੁਣ ਵੀ ਬੜਾ ਚੰਗਾ।
ਇਹ ਆਪਣੇ ਰਿਸ਼- ਆਪਣੇ ਸੱਜਣ ਮਿੱਤਰ ਕੋ ਆਈ, ਸਾਂਝ ਵਾਲੇ ਬੰਦੇ ਕੋ।
ਅੱਛਾ ਜੀ।
ਹਾਂਜੀ ਹਾਂਜੀ,
ਵੇਖੋ ਲੇਵਾ ਵੀਰ ਜੀ ਇਹਦਾ
ਠੀਕ ਹੈ, ਠੀਕ ਹੈ।
ਬਹੁਤ ਚੰਗੀ ਮੈਂ।
ਵੀ, ਲੇਵੇ ਲੂਵੇ ਦੀ ਤੇ ਇਹ ਵੀ ਵੇਖ ਲਓ।
ਲਓ ਜੀ, ਲੇਵੇ ਲੂਵੇ ਦੀ ਇਹ ਵੀ ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂਜੀ, ਲੇਵੇ ਲੂਵੇ ਦੀ ਇਹ ਵੀ ਵੇਖ ਲਓ।
ਕਰੋ ਜੀ ਚੈੱਕ। ਲਓ ਜੀ, ਸਫਾਈਆਂ ਸਫਾਈਆਂ ਬਹੁਤ ਹੀ ਆ ਗਈਆਂ ਵਾ।
ਹਾਂਜੀ,
ਤੇ ਇਹ ਕੋ ਭਾਜੀ ਕਿੰਨਾ ਦੁੱਧ?
ਦੁੱਧ ਤੇਰੇ ਕੋਲ ਵੀਰ ਜੀ ਸੇਮ ਹੀ ਆ, ਅੱਠ ਅੱਠ ਕਿਲੋ ਦੁੱਧ ਆ ਦੋਵਾਂ ਕੋਲ।
ਅੱਛਾ, ਅੱਠ ਲੀਟਰ।
ਨੌ ਕਿਲੋ ਖਾ ਗਿਆ ਲਾ, ਅੱਠ ਕਿਲੋ ਇਹਦੇ ਕੋਲ ਆ।
ਅੱਛਾ ਜੀ।
ਹਾਂਜੀ ਹਾਂਜੀ, ਸੂਆ ਐਰ ਕੀ ਦੂਜਾ ਸੂਈ ਜੇ ਵੀਰ ਜੀ, ਤੇ ਕੱਟਾ ਇਹਦੇ ਮਗਰ ਜਿਹਾ ਵਿਖਾ ਦਿਓ ਮੜਾ ਕੱਟਾ, ਆਹ ਕੱਟਾ ਵਿਖਾ ਦਿਓ, ਆਹ ਜੇ ਕੱਟਾ।
ਇਹ ਸੂਆ ਕਿੰਨਵਾਂ ਸੂਈ ਆ? ਠੀਕ ਹੈ, ਦੂਜਾ। ਠੀਕ ਹੈ ਜੀ। ਮੇਲ ਕਾਫ ਜੇ ਬਾਈ ਇਹਦੇ ਪਿੱਛੇ। ਲਓ ਜੀ, ਆਹ ਵਾਲਾ ਮੇਲ ਕਾਫ ਜੇ।
ਹਾਂਜੀ,
ਤੇ ਇਹ ਕਿੰਨੇ ਕੁ ਚਿਰ ਦਾ ਹੋ ਗਿਆ ਹੋਊਗਾ?
ਇਹ ਵੀਰ ਜੀ ਦੋ ਕੁ ਮਹੀਨੇ ਹੋਏ ਸੂਈ ਨੂੰ। ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਦੋ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਇਹ ਵੀ ਹੁਣ ਖੋਲ ਕੇ ਵਿਖਾਉਂਦੇ ਆਪਾਂ।
ਪੂਰੀ ਵੀਰ ਜੀ ਪਲੀ ਝੋਟੀ ਆ, ਜੰਮੀ ਪਲੀ ਆ, ਛੋਟੇ ਸਿੰਗ ਦੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਇਹ ਵੀ ਤੁਸੀਂ ਚੈੱਕ ਕਰ ਸਕਦੇ।
ਇਹ ਜਿਹੜੇ ਵੀਰ ਭਰਾ ਨੇ ਦੁੱਧ ਪੀਣ ਵਾਸਤੇ ਖਾਣੀ, ਦੁੱਧ ਪੀਣ ਵਾਸਤੇ ਝੋਟੀ ਵਧੀਆ ਆ।
ਅੱਛਾ ਜੀ।
ਹਾਂਜੀ, ਗਾਂ ਵੀ ਵੀਰ ਜੀ ਇਹ ਘਟਾਉਣ ਵਾਲੀਆਂ ਪੈਸੇ ਨਹੀਂ, ਨਾਲ ਰਕਮ ਲਾਉਣ ਵਾਲੀਆਂ ਝੋਟੀਆਂ ਆ।
ਠੀਕ, ਬਿਲਕੁਲ ਸਹੀ ਗੱਲ ਹੈ ਜੀ।
ਇਹ ਭਾਵੇਂ ਨਿੱਕਾ ਜਿਹਾ ਨਿਆਣਾ ਵੀ ਖਰੀਦ ਲੂਗਾ ਨਾ, ਉਹਨੂੰ ਵੀ ਫੁੱਲ ਮੁਨਾਫਾ ਦੇ ਕੇ ਜਾਊਗੀ ਇਹਦੇ ਜਿੱਡਾ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਆਹੋ, ਸਹੀ ਗੱਲ।
ਹਾਂਜੀ ਹਾਂਜੀ,
ਲਓ ਬਾਈ ਜੀ, ਕਰੋ ਚੈੱਕ।
ਪੂਰਾ
ਬਾਕੀ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਆਹ ਵੇਖ ਲਓ ਸਾਡਾ ਨਿਆਣਾ, ਇਹ ਵੀ ਖਰੀਦ ਲੂਗਾ ਤੇ ਇਹ ਵੀ ਵੇਚ ਦੂਗਾ ਇਹ ਝੋਟੀ।
ਹੂੰ।
ਅੱਛਾ ਅੱਛਾ।
ਹਾਂਜੀ ਹਾਂਜੀ,
ਸ਼ੌਂਕ ਬੜਾ ਮੁੰਡੇ ਨੂੰ ਹਨਾ।
ਖਰੀਦਣੀ
ਸ਼ੌਂਕ ਹੈ ਸਾਨੂੰ।
ਕੰਨ ਹੀ ਬੜੇ ਵੱਡੇ ਇਹਦੇ।
ਹਾਂ, ਸ਼ੌਂਕ ਆਂਦਾ ਪੂਰਾ ਪਾਣੀ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰੋ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਇਹਦਾ ਮੁੱਲ ਭਾਜੀ ਫਿਰ ਮਰਾ ਦਿਓ ਜਰੂਰ ਜੀ।
ਬਹੁਤ ਝੋਟੀ ਚੰਗੀ ਆ। ਧਾਰਾਂ ਮਰਾ ਦਈਏ ਵੀਰ ਜੀ ਮੜੀਆਂ ਜਿਹੀਆਂ।
ਮਰਾਓ ਜੀ ਮਰਾਓ ਧਾਰਾਂ। ਪੱਖਾ ਬੜਾ ਨੱਚਣ ਦਿਆ।
ਭੰਗੜਾ ਪਾਉਂਦਾ।
ਇਹ ਵਾਹ ਦੇ ਨਾਲ ਨਾ ਵੱਜਾ ਉਹਨਾਂ ਦੇ ਉੱਤੋਂ।
ਚਲੋ ਛੱਡੋ। ਲਓ ਜੀ।
ਲਓ ਭਾਈ
ਪੱਠਿਆਂ ਨੂੰ ਦਿਆ ਮੂੰਹ ਮਾਰਨਾ, ਮੂੰਹ ਖਾਲੀ ਕਰਦੇ ਮਾੜਾ ਜਿਹਾ ਉਹਦਾ। ਦੰਦੀ ਦੁੰਦੀ ਨਾ ਵੱਢਦੇ।
ਲਓ ਬਾਈ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਪਸਮਾ ਤੇ ਚਵਾ।
ਵੇਖ ਲਓ ਵੀਰ ਜੀ, ਪਿੱਛੋਂ ਪਹਿਲਾਂ ਕੋ ਲਾਗੇ ਤੋਂ ਥਣ ਵੇਖ ਲੈ, ਉਹ ਵੇਖ ਲਓ ਮਾਸਾ ਥਣਾ 'ਚ ਨਹੀਂ, ਹੁਣ ਮੈਂ ਥਣਾ 'ਚ ਪੂਰੀ ਆਈ ਜੇ।
ਬੰਦੋ ਬੰਦੋ, ਬੱਚਾ ਬੰਨੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਥਣ ਥੁਣ ਬਹੁਤ ਪੂਰਾ ਗੱਡਿਆ ਪਿਆ ਵਾ।
ਵੇਖ ਲਓ ਹੁਣ ਗੜਤਾ ਜੇ ਪੂਰਾ ਥਣ, ਜਾਂ ਤੁਸੀਂ ਆਂਦੇ ਹੁੰਦੇ ਕਿੱਲਾ ਗੜਤਾ ਜੀ।
ਹਾਂਜੀ ਹਾਂਜੀ।
ਚੰਗੀ ਲੱਗਦਾ ਕਿੱਦਾਂ
ਹੂੰ
ਚਵਾਈ ਦੇ ਵੀਰ ਜੀ ਸਮਰਸੀਬਲ ਲੱਗੀ ਆ,
ਮਨ ਡਰੇ ਨਾ ਯਾਰ।
ਨਹੀਂ ਡਰਦੀ।
ਨਹੀਂ ਡਰਦੀ ਵੀਰ ਜੀ।
ਵਾਹਿਗੁਰੂ।
ਬੋਲਦੀ ਥੋੜਾ ਜਿਹਾ ਜ਼ਿਆਦਾ ਮੂੰਹ ਕਰਦੀ।
ਆਹ ਵੇਖੋ ਵੀਰ ਜੀ, ਧਾਰ ਧੂਰ ਪੂਰੀ ਲੈਂਦੀ ਹੈ।
ਆਉਂਦੀ ਆਵਾਜ਼ ਰੱਖ ਖਿੱਚ ਕੇ ਤੂੰ, ਕੋਈ ਨਹੀਂ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜੀ ਆਹ ਵਾਲੀ, ਵੇਖਿਓ ਧਿਆਨ ਨਾਲ।
ਟਿਕਾਣੇ
ਵੇਖੋ ਵੀਰ ਜੀ,
ਕੋਈ ਭੂਰ ਕੋਈ ਚੱਟਾ ਨਹੀਂ ਤੇ ਐ ਗੋਲ ਧਾਰਾਂ ਬਿਲਕੁਲ।
ਮਾਂ ਨਾ ਭੂਰ ਕਰ ਲਿਆਉਣਾ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਜੇ।
ਚਵਾਈ ਵੀਰ ਜੀ ਪੋਲੀ ਮੋਟਰ।
ਠੀਕ ਹੈ ਠੀਕ ਹੈ। ਲਓ ਬਈ, ਇਹ ਵੀ ਐ ਬਿਲਕੁਲ ਗੋਲ ਤੇ ਐ ਭੋਲੀ ਚਵਾਈ ਆ।
ਆਹ ਵੇਖੋ ਮੋਟਰ ਮੋਟਰ ਭਾਈ ਨਿਗਾਹ ਨਿਆਣਾ ਚੋਲੇ ਚੋਂਦਿਆਂ ਮਈ ਕੋਈ ਦਿਨੇ ਅੱਠ ਵਜੇ ਚੋ ਕੇ ਇੱਕ ਵਜੇ ਫੇਰ ਬਹਿ ਜਾਊਗਾ ਨਾ, ਇੱਕ ਵਜੇ ਮਈ ਮਿਲ ਪੂਗੀ।
ਅੱਛਾ ਜੀ। ਅੱਛਾ ਅੱਛਾ। ਠੀਕ ਹੈ ਠੀਕ ਹੈ ਜੀ। ਭਾਵੇਂ ਦਿਹਾੜੀ ਤੇ ਜਿੰਨੀ ਨਾ ਚਾਹ ਬਣਾਉਣੀ ਉਨੀ ਨਾ ਬਈ ਜਾਵੇ।
ਆਹ ਵੇਖੋ ਓਨੀ ਯਾਰ ਬਹਿ ਜੇ ਬਸ।
ਇਹ ਫਰਿੱਜ ਆ, ਫਰਿੱਜ।
ਵੇਖ ਵੀਰ ਜੀ, ਇਹ ਨਹੀਂ ਬਾਲਟੀ ਡਾ ਕੇ ਸੁੱਟੂਗੀ ਗਵਾਂਢੀਆਂ ਘਰ, ਉਹ ਕੰਮ ਨਹੀਂ ਹੈਗੇ ਇੱਥੇ, ਗਵਾਂਢੀਆਂ ਘਰ ਨਹੀਂ ਬਾਲਟੀ ਸੁੱਟੂਗੀ।
ਠੀਕ ਹੈ ਠੀਕ ਹੈ। ਲਓ ਜੀ, ਆਹ ਚੀਜ਼ਾਂ ਜੀ। ਅੱਛਾ। ਠੀਕ ਹੈ ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਬਹੁਤ ਆਹ ਚੀਜ਼ ਬਹੁਤ ਘੱਟ ਲੱਭਦੀ, ਨਹੀਂ ਤੇ ਇੱਕ ਵਾਰ ਪਸ਼ੂ ਥੱਲੇ ਉੱਠ ਜੀਏ ਤੇ ਦੂਜੀ ਵਾਰ ਨਹੀਂ ਬਹਿਣ ਦਿੰਦਾ।
ਆਹ ਵੇਖ, ਮੈਂ ਨਾ ਫੇਰ ਬਹਿ ਜਾਓ ਭਾਵੇਂ।
ਤੇ ਬਿਲਕੁਲ ਸੀਲੀਆਂ ਸੁਲੀਆਂ ਦੇ ਮਾਮਲੇ 'ਚ ਚੰਗੀ ਆ।
ਚੱਲ
ਵੇਖੋ ਹੁਣ ਮਾੜਾ ਤੋਰ ਕੇ ਵੀਰ ਜੀ ਵਿਖਾ ਦਈਏ ਹੁਣ ਪਸਮ ਕੀ ਜੇ।
ਹੈ ਗੱਲ
ਆਹ ਵੇਖੋ ਮਾੜਾ ਹੁਣ ਵਿਖਾਓ ਲਾਗੇ ਤੋਂ, ਇੱਥੋਂ ਘੁਮਾ ਦੇ ਲਾਗੋ ਜੀ।
ਵਿਖਾ ਲਓ।
ਆਹ ਵੇਖੋ ਵੀਰ ਜੀ, ਲੇਵਾ ਵਿਖਾਓ ਵੀਰ ਜੀ ਲਾਗੇ ਤੋਂ, ਹੁਣ ਪਸਮੀ ਵਿਖਾਓ।
ਜੀ ਫੇਰ ਆਪਾਂ ਤੋੜ ਕੇ ਚੈੱਕ ਕਰਾਉਂਦੇ ਆ।
ਮੈਂ
ਤੇ ਕਰੋ ਚੈੱਕ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ।
ਮੁੜ ਮੁੜ
ਲੇਵਾ ਤੇ ਡੇਢ ਲੱਖ ਵਾਲੀ ਮੱਝ ਵਾਂਗ ਲੱਗਾ ਵੀਰ ਜੀ, ਡੇਢ ਲੱਖ ਵਾਲੀ ਮੱਝ ਵਾਂਗ ਲੇਵਾ ਲੱਗਾ।
ਠੀਕ ਹੈ ਠੀਕ ਹੈ ਜੀ।
ਬਾਕੀ ਪਲੀ ਹੈ, ਬਰੀਕੀਆਂ ਝੋਟੀ ਆ,
ਠੀਕ ਹੈ ਠੀਕ ਹੈ। ਹੈ ਵੀ ਪਤਲੇ ਚੰਮ ਵਾਲੀ ਹੈ ਬਾਈ।
ਪਤਲੇ ਪਤਲੇ।
ਅਜੇ ਵੀਰ ਜੀ ਪੱਠਿਆਂ ਦੀ ਕਮੀ ਆ ਥੋੜੀ ਜੀ।
ਹਾਂਜੀ ਹਾਂਜੀ।
ਚਲੋ ਪੱਠੇ ਅੱਜ ਲਿਆਂਦੇ ਆ ਜੀ ਨਾਲ।
ਅੱਜ ਲਾਂਦੇ ਵੀਰ ਜੀ ਪੱਠੇ।
ਹਾਂਜੀ ਹਾਂਜੀ।
ਅੱਛਾ ਅੱਛਾ। ਠੀਕ ਹੈ ਠੀਕ ਹੈ। ਆਹ ਇਹਦੇ ਮੁੱਲ ਮੁੱਲ ਹੀ ਆਉਂਦੇ ਪੱਠੇ ਨਾ।
ਅਸੀਂ ਆਖਿਆ ਚੱਲ ਹਾਂਜੀ,
ਹੋ ਜਾਓ ਅੱਗੇ।
ਹਾਂਜੀ ਹਾਂਜੀ,
ਮੋਲੀ ਪੱਠੇ ਆਉਂਦੇ ਆਪਣੇ ਪੱਠੇ ਦੇ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਬਿਲਕੁਲ ਹੀ ਜਾਇਜ਼।
ਅੱਛਾ ਜੀ।
ਇਹ ਵੀਰ ਜੀ ਅਠਾਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ, ਹਾਂਜੀ
ਸਾਠ ਦੀ ਕਰੀਏ ਮਾਨਤਾਨ?
ਕਰਾ ਲਓ, ਤੁਸੀਂ ਕਰ ਦਿਓ।
ਦੱਸੋ ਪ੍ਰੇਮ ਭਾਜੀ।
ਲਿਆ ਜਾਓ ਜਿੰਨੇ ਦੀ ਖੜਨੀ ਹੈ।
ਨਹੀਂ, ਦੱਸ ਦੋ ਹਾਂ ਨਾ।
ਕੋਈ ਛੱਡ ਦਾਂਗੇ ਹਜ਼ਾਰ ਰੁਪਈਆ ਵੀਰ ਜੀ, ਬਾਕੀ ਕੋਈ ਨਹੀਂ, ਭੈਣ ਭਰਾ ਫੋਨ ਕਰੇ, ਕੋਈ ਗੱਲ ਨਹੀਂ, ਮਾਣ ਹੋਊਗਾ, ਕੋਈ ਗੱਲ ਨਹੀਂ।
ਸਾਠ ਦੀ। ਅੱਛਾ। ਠੀਕ ਹੈ ਠੀਕ ਹੈ। ਲਓ ਬਈ, ਸਤਾਹਠ ਹਜ਼ਾਰ ਚੋਂ ਵੀ ਭਾਜੀ ਕਹਿੰਦੇ ਕਿ ਮਾਨ ਤਾਨ ਜ਼ਰੂਰ
ਹਾਂਜੀ ਹਾਂਜੀ।
ਹਾਂ ਨਹੀਂ ਵੀਰ ਜੀ, ਛਿਆਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਕਰਾਂ।
ਬਰਾਬਰ ਕਰਤੀਆਂ ਦੋਵੇਂ ਹੀ।
ਠੀਕ ਹੈ ਠੀਕ ਹੈ। ਲਓ ਜੀ, ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ ਦੇ ਦਾਂਗੇ, ਛਿਆਹਠ ਦੀ ਉਹ ਤੇ ਛਿਆਹਠ ਦੀ ਇਹ।
ਠੀਕ ਹੈ ਠੀਕ ਹੈ ਜੀ। ਤੇ ਦੁੱਧ ਇਹਦੇ ਕੋਲ ਵੀ ਅੱਠ ਲੀਟਰ ਐਨ ਪੱਕਾ ਤਿਆਰ ਆ।
ਹਾਂਜੀ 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 ਹਾਂਜੀ
ਤੇ ਆਜੋ ਹੁਣ ਤੋਕੜ ਗੱਭਣ ਦਿਖਾਈਏ।
ਹਾਂਜੀ।
ਦੱਸਿਓ ਭਾਜੀ, ਇਹ ਕਿੰਨੇ ਚਿਰ ਦੀ ਤੋਕੜ ਆ ਗੱਭਣ?
ਇਹ ਇਹ ਵੀਰ ਜੀ ਗੱਭਣ ਹੈਗੀ ਜੇ, ਸਾਢੇ ਪੰਜਾਂ ਮਹੀਨਿਆਂ ਦੀ ਹੋਊਗੀ, ਪੰਜਾਂ ਦੀ ਕਰਕੇ ਦਾਂਗੇ।
ਅੱਛਾ ਜੀ।
ਤੇ ਠੰਡੀ ਆਹ ਵੇਖੋ, ਆਹ ਵੇਖ ਲਓ।
ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਫਰਿੱਜ ਹੀ ਜੇ ਹਿਸਾਬ ਨਾਲ।
ਆਹ ਨਹੀਂ ਤੇ ਕਈ ਬੰਦੇ ਆ ਦਿੰਦੇ ਕੀ ਪਤਾ ਪਹਾੜਾ ਨਹੀਂ ਪਾਇਆ, ਇਹ ਪਹਾੜੇ ਪੂੜੇ ਵਾਲੇ ਕੰਮ ਨਹੀਂ ਇੱਥੇ ਆਏ ਹੈਗੇ, ਇਹ ਠੰਡਾ ਮਾਲ ਆ, ਬਰੀਡ ਆ।
ਬਿਲਕੁਲ। ਅੱਛਾ ਅੱਛਾ। ਠੀਕ ਹੈ। ਤੇ ਦੁੱਧ ਕਿੰਨਾ ਕੋ ਦੁੱਧ?
ਹਾਂਜੀ, ਇਹ ਵੀਰ ਜੀ ਵੀਰ ਲੈ ਕੇ ਆਏ ਸੀ ਧਨੌਲੇ ਮੰਡੀੋਂ ਪਿਛਲੇ ਸੂਏ।
ਅੱਛਾ ਜੀ।
ਇਹ ਵੇਖੋ ਕਿੱਡੀ ਮੈਂ ਆ। ਇਹ ਵੀਰ ਜੀ ਆਈ ਇੱਕ ਲੱਖ ਤੀਹ ਹਜ਼ਾਰ ਦੀ ਮੈਂ, ਉਹਨਾਂ ਕੋਲ ਥੋੜੀ ਸਾਂਭੀ, ਉਦੋਂ ਬੜੀ ਪਲੀ ਜੁੜੀ ਸੀ ਮੈਂ, ਸਿੰਗਲ ਹੱਡੀ ਦੀ ਜੇ ਵੇਖ ਲਓ।
ਠੀਕ ਹੈ ਠੀਕ ਹੈ। ਅੱਛਾ ਜੀ। ਅੱਛਾ ਜੀ।
ਐ ਪਿੱਠ ਪੂੜਾ ਵੇਖੋ ਕਿੱਡੀ ਚੜਾਈ 'ਚ ਲੱਗਾ ਜੇ ਵੀਰ ਜੀ, ਆਹ ਵੇਖੋ।
ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਜੀ, ਪਿੱਠ ਪੁੜਾ ਵੀ ਬਹੁਤ ਚੰਗਾ ਆ ਗਿਆ ਵਾ।
ਹਾਂਜੀ ਹਾਂਜੀ, ਬਾਕੀ ਇਹ ਵੀਰ ਜੀ ਰਿਕਾਰਡਡ ਮੈਂ ਆ, ਇਹ ਵੀਰ ਆਪਣੇ ਸੱਜਣ ਕੋ ਹੀ, ਡੇਅਰੀ ਵਾਲੇ ਵੀਰ ਕੋ ਹੀ ਦੁੱਧ ਇਹ ਕੱਢਦੀ ਰਹੀ ਚੌਦਾਂ ਪੰਦਰਾਂ ਕਿਲੋ ਮੈਂ, ਪਰ ਐਰਕੀ ਥੋੜੀ ਜਿਹੀ ਨਾ ਉਹਨੇ ਲੇਟ ਬਣਾਈ ਆ, ਮੈਂ ਤੁਹਾਨੂੰ ਪਤਾ ਡੇਅਰੀ ਵਾਲੇ ਵੀ ਨਾਲ ਲਾਲਚ ਹੁੰਦਾ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਇਹ ਕਰਕੇ ਵੀ ਚਲੋ ਡੰਗਰ ਦੁੱਧ ਦੁੱਧ ਚੋਲੀਏ ਫੇਰ ਹੀ ਬਣਾਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇਹ ਕੋਲ ਕਿੰਨਾ ਜੀ ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਪੱਕਾ ਜਿਹੜਾ ਢਾਈ ਹੋ ਜੇ ਤਿੰਨ ਹੋ ਜੇ।
ਅੱਛਾ।
ਬਾਕੀ ਆ ਮਾੜਾ ਅੱਗੋਂ ਖਾਓ। ਬਾਕੀ ਆ ਮਗਰਲਾ ਥਣ ਆ ਨਾ ਵੀਰ ਜੀ ਜਿਹੜਾ, ਉਹ ਚ ਪੰਜਾਂ ਚੌਂ ਧਾਰਾਂ ਦਾ ਫਰਕ ਆ ਤੋਕੜ ਕਰਕੇ, ਸੱਜਰ ਪੂਰਾ ਕਰ ਜਾਂਦੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂ ਵੀ ਵੀਰ ਜੀ ਝੂਠ ਮਾਰ ਕੇ ਨਹੀਂ ਦੇਣਾ, ਐਵੇਂ ਕਿਸੇ ਨੂੰ ਲਦਾ ਦਈਏ, ਵੀਰ ਭਰਾ ਆਪਣੇ ਤੇ ਯਕੀਨ ਕਰਦੇ ਆ।
ਨਹੀਂ ਨਹੀਂ, ਬਿਲਕੁਲ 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 ਜੀ, ਨਹੀਂ,
ਐਵੇਂ ਆਪਾਂ ਨਾ ਦੱਸੀਏ ਬਾਈ ਬੰਦਾ ਬੁਰਾ ਲੱਗਦਾ ਵੀਰ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਜੋ ਹੈਗਾ ਭਾਵੇਂ ਵਿਕੇ ਜਾਂ ਨਾ ਵਿਕੇ, ਭਾਵੇਂ ਇੱਥੇ ਵੱਜੀ ਰਹੇ।
ਇਹ ਸੱਜਰ ਦਾ। ਅੱਛਾ, ਦੇਣੀ ਸੱਚ ਦੇ ਨਾਲ ਹੀ ਆ।
ਹਾਂ, ਦੇ ਵੇਚਣਾ ਡੰਗਰ ਵੀਰ ਜੀ ਸੱਚ ਨਾ ਹੀ ਆ, ਨਕੰਮਾ ਡੰਗਰ ਲੈਣਾ ਨਹੀਂ ਆ, ਜੋ ਹੈਗਾ ਕਿਸੇ ਨੂੰ ਸੱਚਾਈ ਦੱਸ ਕੇ ਦੇਣੀ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਇਹ ਗੱਲ ਤਾਂ
ਧਾਰਾਂ ਘੱਟ ਜੇ ਕੋਈ ਆਪਣੀ ਸਮਝਣਾ ਖੜੇ ਵੀਰ ਜੀ।
ਗੱਬਣ ਕਿੰਨੇ ਚਿਰ ਦੀ ਹੈ?
ਗੱਬਣ ਪੰਜਾਂ ਮਹੀਨਿਆਂ ਦੀ ਵੀਰ ਜੀ, ਚੈੱਕ ਕਰਾ ਕੇ ਖੜੇ ਮੇਰੇ ਘਰੋਂ।
ਠੀਕ ਹੈ, ਠੀਕ ਹੈ ਜੀ।
ਤੇ ਕਾਠੀ ਵੇਖੋ ਮੈਂ ਦੀ,
ਲਓ ਜੀ, ਪੰਜ ਮਹੀਨੇ ਦੀ ਚੈੱਕ ਪਾਸ ਆ ਤੇ ਢਾਈ ਤੋਂ ਤਿੰਨ ਲੀਟਰ ਜਿਹੜਾ ਦੁੱਧ ਦੋਵੇਂ ਟਾਈਮ ਮਿਲਦੀ ਕਿ ਇੱਕੋ ਟਾਈਮ?
ਮੈਂ ਨਾ ਕੱਦ ਕਾਠੀ ਵੇਖੋ, ਥਾਂ ਥੂਣ ਪਾਸ ਕਰਾਏ ਹੀ ਵਧੀਆ।
ਦੋਵੇਂ ਟਾਈਮ ਕਿ ਇੱਕੋ ਟਾਈਮ ਮਿਲਦੀ?
ਦੋਵੇਂ ਟਾਈਮ ਚੋਲੇ, ਜਦੋਂ ਜਦੋਂ ਮਰਜ਼ੀ ਕੋਈ ਚੋਲੇ, ਭਾਵੇਂ ਦੁਪਹਿਰੇ ਚੋਲੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਭਾਵੇਂ ਇੱਕੋ ਟਾਈਮ ਤੇ ਭਾਵੇਂ ਦੋਵੇਂ ਟਾਈਮ, ਬਾਈ ਕਹਿੰਦਾ ਕਿ ਚੋਲੇ।
ਆਹ ਵੇਖੋ ਮੈਂ ਉਧਰ ਦੀ ਮੈਂ ਆ ਵੀਰ ਜੀ, ਥੋੜਾ ਸਿੰਗ ਉੱਚਾ ਕੁੰਡਾ ਆ, ਬਾਕੀ ਮੈਂ ਚੰਗੀ ਆ, ਠੰਡੀ ਬੜੀ ਆ ਵੇਖੋ, ਠੰਡੀ ਬੜੀ, ਭਾਵੇਂ ਮੂੰਹ ਕੋ ਪੁੱਟ ਪੁੱਟ ਗਿਆ ਵੇਖ ਲੂਣ ਦੇਈ ਜਾਵੇ।
ਬਾਕੀ ਕੱਦ ਕਾਠ ਚੰਗਾ ਵਾ। ਠੀਕ ਹੈ, ਠੀਕ ਹੈ। ਤੇ ਸੱਜਰ ਦਾ ਰਿਕਾਰਡ ਚੌਦਾਂ ਲੀਟਰ ਭਾਈ ਹੋਣੀ ਦੱਸਦੇ ਆ। ਅੱਛਾ ਜੀ।
ਆਹ ਵੇਖੋ ਭਾਵੇਂ ਲੂਣ ਦੇਈ ਜਾਵੇ, ਝੋਟੀ ਆ ਵੇ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ, ਦੰਦ ਦੁੰਦ ਪੂਰੇ ਕਾਇਮ ਆ,
ਹਾਂਜੀ,
ਐ ਨੱਚਦੀ ਪੂਰਾ।
ਮੈਂ ਨਾ ਸੇਵਾ ਵਾਲੇ ਘਰੋਂ ਆਈ ਵੀਰ ਜੀ।
ਕਿੱਦਾਂ ਫਿਰ ਹੋਬੋ
ਠੀਕ ਹੈ ਬੱਬੂ।
ਹੋਬੋ ਹੀ ਮੁੰਡਾ ਹੋਬੋ ਹੋਬੋ ਹੱਥ ਮਾਲਾ
ਠੀਕ।
ਕੰਨ ਨਹੀਂ ਵੱਡੇ।
ਹੂੰ। ਲਓ ਜੀ, ਪਿੱਠ ਪੁੜਾ ਚੈੱਕ ਕਰ ਸਕਦੇ ਤੇ ਹੈ ਵੀ ਸਿੰਗਲ ਹੱਡੀ ਜੇ, ਤੇ ਢਾਈ ਕੁ ਲੀਟਰ ਜਿਹੜਾ ਦੁੱਧ ਇੱਕੋ ਟਾਈਮ, ਯਾਨੀ ਕਿ ਥਣ ਥੁਣ ਪਾਸ ਚੰਗੇ ਕਰਾ ਜੂਗੀ।
ਵੇਖੋ ਵੀਰ ਜੀ ਪਿੱਠ ਪੂੜਾ ਵੇਖੋ ਕਿੱਡਾ ਚੌੜਾ ਲੱਗਾ ਹੈ।
ਤੇ ਸੱਜਰ ਦਾ ਜਿਹੜਾ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ। ਤੇ ਕਰੋ ਜੀ ਚੈੱਕ। ਤੇ ਇਹਦਾ ਮੁੱਲ ਵੀਰ?
ਇਹ ਤੇ ਵੀਰ ਜੀ ਇੱਕ ਲੱਖ ਚਾਲੀ ਦੀ ਆਈ ਜੇ, ਤੇ ਹੁਣ ਹੁਣ ਦੇ ਦਈਏ ਨੱਬੇ ਦੀ।
ਚਲੋ ਆਈ ਉਦੋਂ ਨਹੀਂ ਕਰੀਏ ਜਾਇਜ਼ ਜਿਹਾ
ਤੁਸੀਂ ਕਰ ਦੋ
ਜ਼ਿਆਦਾ।
ਜਮਾ ਹੀ ਜਮਾ ਹੀ ਜਮਾ ਹੀ ਥੱਲੇ ਹਨਾ।
ਬੋਡੀ ਦਾ, ਬੋਡੀ ਦਾ ਬੋਡੀ
ਹਾਂ,
ਛੜਾ ਜਗਿਆ ਵੀਹ ਹਜ਼ਾਰ ਛੜਾ ਦੇਖੋ। ਮੁੱਲ ਗਲਤ ਕਰਨ ਦੇ ਅੱਜ।
ਨਹੀਂ, ਜ਼ਿਆਦਾ ਮੁੱਲ ਕਰਤਾ ਵੀਰ।
ਨੱਬੇ ਦੀ ਦੇ ਦਈਏ, ਝੋਟੀ ਬੜੀ ਚੰਗੀ ਜੇ ਵੀਰ ਜੀ।
ਨਹੀਂ,
ਨਹੀਂ, ਛੱਡ ਕੇ ਵੀਹ ਕਹਿਤਾ ਵੀਰ ਨੇ।
ਹਾਂਜੀ, ਤੋਕੜ ਗੱਬਣ ਜੇ, ਤੋਕੜ ਗੱਬਣ ਵੇਖੋ ਕਿੱਡੀ ਵੱਡੀ ਝੋਟੀ ਆ।
ਨਹੀਂ, ਵੱਡੀ ਆ।
ਜਿੰਨਾ ਹੀ ਟਾਈਮ ਲਾਏਗਾ ਉਨਾ ਹੀ ਹੋਰ ਵਧਾਈ ਜਾਣਾ ਅਸੀਂ।
ਤੁਸੀਂ ਦੱਸ ਦਿਓ ਵੀਰ ਜੀ।
ਤੀਹ ਹਜ਼ਾਰ,
ਜੈ ਜਾਨ
ਤੀਹ ਹਜ਼ਾਰ, ਤੀਹ ਹਜ਼ਾਰ
ਤੀਹ ਹਜ਼ਾਰ ਛੱਡ।
ਨੱਬੇ ਚੋਂ ਤੀਹ ਛੱਡ
ਕਿੰਨੇ ਰਹਿ ਗਏ ਮਗਰ?
ਸੱਠ।
ਸੱਠ ਹਜ਼ਾਰ ਰਹਿ ਗਿਆ ਜੀ। ਇਹ ਵੀ ਹਿਸਾਬ ਕਰਕੇ ਵੀ ਦੱਸੀ ਜਾਓ ਉਹਦੇ ਨਾਲ,
ਹਾਂ
ਅੱਛਾ,
ਕਿਉਂ ਮੈਂ ਸਕੂਲੇ ਨਹੀਂ ਗਿਆ।
ਠੀਕ ਹੈ।
ਇਹ ਵੀਰ ਜੀ ਸੱਠ ਚੋਂ ਵੀ ਨਾ ਅੱਠ ਹਜ਼ਾਰ ਰੁਪਏ ਛੱਡ ਦਾਂਗੇ, ਅੱਠ ਹਜ਼ਾਰ ਸੱਠ ਚੋਂ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਸਕੂਲ ਹਾਂਜੀ, ਅੱਠ ਹਜ਼ਾਰ ਹੋਰ। ਠੀਕ ਹੈ।
ਬਾਕੀ ਭੈਣ ਭਰਾ ਫੋਨ ਕਰੇ, ਕੋਈ ਨਹੀਂ, ਮਾਣ ਹੋਊਗਾ।
ਫੋਨ ਕੋ ਲਾਵੇ ਮੌਕੇ ਤੇ, ਮਾਨ ਤਾਨ ਖੁੱਲੇ ਹੋਣਗੇ,
ਲਓ ਜੀ, ਬਾਕੀ ਹੋਰ ਵੀ ਮਾਨਤਾਨ ਹੋਣਗੇ, ਬਵੰਜਾ
ਬਾਕੀ ਮਾਣ ਤਾਣ ਕਰਾਂਗੇ, ਭੈਣ ਭਰਾ ਫੋਨ
ਮਾਨ ਤਾਨ
ਹਜ਼ਾਰ ਚੋਂ ਵੀ
ਲਾਵੇ, ਕੋਈ ਗੱਲ ਨਹੀਂ।
ਖੁੱਲੇ ਹੋਣਗੇ।
ਹਾਂਜੀ
ਮਾਨਤਾਨ ਜ਼ਰੂਰ ਕਰਨਗੇ ਭਾਈ ਹੋਣੀ।
ਵੱਡੀ ਝੋਟੀ ਵੀਰ ਜੀ ਵੇਖੋ ਕਿੱਡੇ ਪਿੱਠ ਪੁੜੇ ਵਾਲੀ ਆ।
ਤੇ ਜੇ ਕੋਈ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਹਿਸਾਬ ਨਾਲ ਕਮੇਟੀ ਆ।
ਸਾਂਭ ਵਾਲਾ ਮੰਨ ਲਓ ਵੀਰ ਜੀ, ਜ਼ਿਆਦਾ ਨਹੀਂ ਮੈਂ ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਨੇ ਚਵਾਈ ਜਾਣਾ।
ਅੱਛਾ ਜੀ।
ਹਾਂਜੀ, ਕੋਈ ਸਿਰ ਘਰ ਵਾਲਾ ਵੀਰ ਲੈ ਗਿਆ ਤੇ ਤੁਸੀਂ ਵੀ ਸਿਆਣੇ ਜੇ, ਇੰਨੇ ਕੁ ਦੀ ਤੇ ਚਲੋ ਆਖਣਾ ਨਹੀਂ ਚਾਹੀਦਾ, ਵਜਨ ਚ ਆ ਝੋਟੀ ਦੇ।
ਨਹੀਂ, ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ।
ਪਚਵੰਜਾ ਹਜ਼ਾਰ ਦੀ ਵਜਨ ਚ ਝੋਟੀ ਆ।
ਹੂੰ।
ਚਲੋ ਕੋਈ ਵੀਰ ਭਰਾ ਲੈ ਜਾਊਗਾ ਵਿਚਾਰੀ, ਚਲੋ ਟੁੱਕ ਚੰਗਾ ਖਾਂਦੀ ਰਹੂਗੀ।
ਠੀਕ ਹੈ, ਠੀਕ ਹੈ। ਬਾਜੂਗੀ ਆ। ਨਹੀਂ, ਬਿਲਕੁਲ ਸਹੀ ਗੱਲ ਹੈ, ਤੇ ਨਾਲੇ ਕਮੇਟੀ ਵਾਲਾ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ, ਬੈਂਕ 'ਚ ਵੀਰ ਜੀ ਏਡੀ ਛੇਤੀ ਨਹੀਂ ਵਧਣੇ ਜਿੰਨੀ ਛੇਤੀ ਇੱਥੇ ਵਧਣੇ ਆ।
ਹੂੰ।
ਜਿੰਨੀ ਛੇਤੀ ਇਹਨੇ ਵਧਾ ਦੇਣੇ ਕਰਮ ਵਾਲੀ ਨੇ।
ਆਹਾ, ਮੰਨ ਲਓ ਰੁਪਈਆ ਤੀਹ ਹਜ਼ਾਰ ਚਾਲੀ ਨਾਰ ਲਾ ਜਾਣਾ ਇਹਨੇ, ਤੇ ਬੈਂਕ 'ਚ ਵੱਧ ਤੋਂ ਵੱਧ ਦੋ ਹਜ਼ਾਰ ਨਹੀਂ ਤੇ ਚਾਰ ਵੱਧ ਜੂਗਾ ਮਹੀਨੇ ਦਾ, ਮਗਰ ਤੁਹਾਨੂੰ ਪਤਾ ਪੰਜ ਰਹਿ ਗਏ ਸੂਣ 'ਚ।
ਠੀਕ ਹੈ, ਠੀਕ ਹੈ ਜੀ। ਆਹ ਇਹ ਤੇ ਗੱਲ ਹੈਗੀ ਆ। ਪੰਜ ਰਹਿ ਗਏ, ਜਾਂਦੇ ਮਹੀਨੇ ਉੱਠਦੇ।
ਆਹਾ,
ਤੇ ਲਓ ਭਾਜੀ, ਪ- ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਰੇਟ ਵੀ ਬਿਲਕੁਲ ਨਿੱਕੇ ਨਿੱਕੇ ਪਾਤੇ ਆ। ਤੇ ਹੋਰ ਕੋਈ ਭਾਜੀ ਕਹਿਣਾ?
ਬਸ ਵੀਰ ਜੀ ਕੋਈ ਲਾਈਕ ਕਮੈਂਟ ਸ਼ੇਅਰ ਕਰੇ ਵੀਡੀਓ।
ਅੱਛਾ ਜੀ।
ਹਾਂਜੀ, ਤੇ ਮਾਣ ਤਾਣ ਖੁੱਲੇ ਹੋਣਗੇ। ਜਿਹੜੇ ਕੋਈ ਵੀਰ ਨੇ ਮੱਝ ਲੈਣੀ ਉਹ ਲਾਈਕ ਕਮੈਂਟ ਤੇ ਸ਼ੇਅਰ ਕਰਕੇ ਆਵੇ, ਤੇ ਕਮੈਂਟ ਕੋ ਵਧੀਆ ਵਧੀਆ ਮੇਰਾ ਭਰਾ ਕਰੇ, ਜੰਜ ਕਰਦੇ ਆ ਵੀਰ ਵਧੀਆ ਵਧੀਆ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਨਹੀਂ ਵਧੀਆ ਹੀ ਕਰਦੇ ਚਲੋ ਸਾਰੇ ਭਰਾ।
ਹਾਂਜੀ ਹਾਂਜੀ, ਵਧੀਆ। ਤੁਹਾਨੂੰ ਪਤਾ ਆਪਾਂ ਕਿਹੜਾ ਵੀਰ ਜੀ ਕਿਸੇ ਨਾਲ ਵੀ ਧੋਖੇ ਕੀਤੇ ਇੱਥੇ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਜੋ ਹੈਗਾ ਸੱਚਾਈ ਗਾਹਕ ਨੂੰ ਦੱਸੀ ਦੀ ਆ, ਮਾਲ ਸਾਫ ਸੁਥਰਾ ਜੋ ਹੈਗਾ ਸੱਚਾਈ ਦੱਸਾਂਗੇ ਤੇ ਗਾਹਕ ਫੇਰ ਭੱਜਾ ਆਉਂਦਾ।
ਮਾਲ ਮਾਲ ਸਾਫ ਸੁਥਰਾ ਹੁੰਦਾ ਵਾ। ਹਾਂ, ਤੇ ਬਾਕੀ ਚਲੋ ਹੋਣਗੇ ਵੀ ਦੋ ਚਾਰ ਵਿਹਲੜ ਜਿਹੜੇ ਸਾਡੇ ਵਰਗੇ, ਉਹਨਾਂ ਗਲਤੀ ਕਰਨੀ।
ਹਾਂਜੀ ਹਾਂਜੀ, ਮੈਂ ਨਾ ਵੀ ਜੀ ਲੈਣ ਵਾਲੇ ਥੋੜਾ ਕਰਨੀ ਆ, ਉਹ ਤੁਹਾਨੂੰ ਪਤਾ ਕੋਈ ਨਿਕੰਮਾ ਬੰਦਾ ਹੀ ਕਰਦਾ ਸੌ ਚੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸੋਚ ਮਾੜੀ ਵਾਲਾ, ਜਿਹਦੀ ਸੋਚ ਮਾੜੀ ਆ।
ਹਾਂਜੀ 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 ਹਾਂਜੀ।
ਤੇ ਇੱਧਰ ਵੀ ਮਾਲ ਆ ਜੇ ਇੱਕ ਦਿਖਾ ਦੇ ਵੀ ਆਹ ਤਿਆਰ ਹੋਣ ਪਸ਼ੂ ਪਾਈ ਹੋਣਾ ਵਾ।
ਆ ਵੀ ਜੀ, ਆ ਵੀ ਝੋਟੀ ਉਰਲੀ ਵੀ ਵਿਕੀ ਆ ਝੋਟੀ, ਇੱਕ ਝੋਟੀ ਹੁਣ ਚਲ ਗਈ ਆ, ਅੱਧਾ ਘੰਟਾ ਆ ਗਈ ਨੂੰ।
ਅੱਛਾ ਜੀ।
ਉਸ ਤਰ੍ਹਾਂ ਪੰਜ ਵੀਡੀਓ ਚ ਪਾਉਣੀਆਂ ਸੀ, ਤੇ ਅਗਲੀ ਵੀਡੀਓ ਵਾਸਤੇ ਮਾਲ ਤਿਆਰ ਆ, ਤਿਆਰ ਰਹੋ ਤੁਸੀਂ ਬਸ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਖਰੀਦੋ ਤੇ ਅਗਲੀ ਲਈ ਵੀ ਤਿਆਰ ਮਾਲ ਤੇ ਪਾਈਏ ਮਿੰਟੋ ਮਿੰਟ, ਉਹ ਵੀ ਤੇ ਉਹ ਵੀ ਜਾ ਕੇ ਕਿੱਲੇ ਦੇ ਬੰਨੋ।
ਹਾਂਜੀ ਹਾਂਜੀ, ਇਹ ਵੀ ਜਾਣ ਘੰਟੇ ਜੁੜਦੀਆਂ।